ਸੰਗਤਾਂ ਨੂੰ ਦੇ ਜਾ ਤੂੰ ਦੀਦਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ। ਸੰਗਤਾਂ ਨੂੰ ਦੇ ਜਾ ਤੂੰ ਦੀਦਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ। ਆ ਦੇ ਨੂਰ ਨਜ਼ਾਰਾ ਦਾਤਾ, ਦਰ ਤੇ ਖੜ੍ਹੇ ਸਵਾਲੀ, ਨਾਮ ਖੁਮਾਰੀ ਪਾ ਕੇ ਭਰਦੇ ਸਭ ਦੇ ਕਾਸੇ ਖਾਲੀ, ਨਾਮ ਖੁਮਾਰੀ ਪਾ ਕੇ ਭਰਦੇ ਸਭ ਦੇ ਕਾਸੇ ਖਾਲੀ। ਸੇਵਕਾਂ ਦੀ ਸੁਣ ਜਾ ਪੁਕਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ। ਸਭ ਕੁਝ ਹੁੰਦਿਆਂ ਕਾਲ ਪੈ ਗਿਆ, ਵਧ ਗਈ ਏ ਮਹਿੰਗਾਈ। ਸਭ ਕੁਝ ਹੁੰਦਿਆਂ ਕਾਲ ਪੈ ਗਿਆ, ਵਧ ਗਈ ਏ ਮਹਿੰਗਾਈ। ਇਹ ਤੂੰ ਜਾਣੇ ਕੀ ਹੋਣਾ ਏ, ਸਾਨੂੰ ਸਮਝ ਨਾ ਆਈ। ਇਹ ਤੂੰ ਜਾਣੇ ਕੀ ਹੋਣਾ ਏ, ਸਾਨੂੰ ਸਮਝ ਨਾ ਆਈ। ਮੱਚੀ ਆ ਚੁਫੇਰੇ ਹਾਹਾਕਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ। ਸੰਗਤਾਂ ਨੂੰ ਦੇ ਜਾ ਤੂੰ ਦੀਦਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ। ਨਾਲ ਕਿਸੇ ਨਾ ਜਾਂਦੀ ਦੇਖੀ ਮਾਇਆ ਜਿਨ੍ਹਾਂ ਨੇ ਜੋੜੀ, ਨਾਲ ਕਿਸੇ ਨਾ ਜਾਂਦੀ ਦੇਖੀ ਮਾਇਆ ਜਿਨ੍ਹਾਂ ਨੇ ਜੋੜੀ। ਦਇਆ ਧਰਮ ਤੋਂ ਬੇਮੁਖ ਹੋ ਕੇ ਬਣ ਗਏ ਲੱਖ ਕਰੋੜੀ। ਉਹ ਦਇਆ ਧਰਮ ਤੋਂ ਬੇਮੁਖ ਹੋ ਕੇ ਬਣ ਗਏ ਲੱਖ ਕਰੋੜੀ। ਅੰਤ ਦੀ ਨੀ ਕਿਸੇ ਨੂੰ ਕੋਈ ਸਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ। ਯਮਲੇ ਜੱਟ ਦੀ ਤੂੰਬੀ ਦਾਤਾ ਤੇਰਾ ਨਾਮ ਪੁਕਾਰੇ, ਯਮਲੇ ਜੱਟ ਦੀ ਤੂੰਬੀ ਦਾਤਾ ਤੇਰਾ ਨਾਮ ਪੁਕਾਰੇ। ਤੇਰੇ ਜਨਮ ਦਿਹਾੜੇ ਉੱਤੇ ਤੂੰ ਹੀ ਤੂੰ ਪੁਕਾਰੇ। ਪਾਪਾਂ ਵਿੱਚ ਡੁੱਬੀ ਹਿੰਦ ਤਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ। ਸੰਗਤਾਂ ਨੂੰ ਦੇ ਜਾ ਤੂੰ ਦੀਦਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ, ਤਪ ਰਹੇ ਨੇ ਸੀਨੇ ਆ ਕੇ ਠਾਰ ਦਾਤਿਆ।